ਸੋ ਆਪਾਂ ਇਸ ਟਾਈਮ ਖੜੇ ਹਾਂ ਲੁਧਿਆਣੇ ਸ਼ਹਿਰ ਦੇ ਸਭ ਤੋਂ ਮਸ਼ਹੂਰ ਚੌੜਾ ਬਾਜ਼ਾਰ ਦੀ ਮਾਰਕੀਟ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਘੰਟਾ ਘਰ ਮਾਰਕੀਟ ਦੀਆਂ ਤੁਹਾਨੂੰ ਰੌਣਕਾਂ ਦਿਖਾਉਂਦੇ ਆ ਅੱਜ ਦੇ ਡੇਟ ਦੇ ਵਿੱਚ। ਤੇ ਅੱਜ ਹੈ 15 ਮਈ 2025 ਦਿਨ ਵੀਰਵਾਰ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ।
ਕੀ ਕੰਟਰੋਵਰਸੀ ਜ਼ਿਆਦਾ ਹੋ ਗਈ ਅੱਗੇ ਨਾਲੋਂ, ਤੇ ਜਿਵੇਂ ਹੁਣ ਗਰਮੀ ਦਾ ਮਾਲ ਆਪਾਂ ਲੈ ਕੇ ਉਹਨਾਂ ਦਾ ਮਾਲ ਜ਼ਿਆਦਾਤਰ ਬਾਹਰੋਂ ਆਉਂਦਾ।
ਪਹਿਲਾਂ ਨਾਲੋਂ ਰਸ਼ ਘਟ ਗਿਆ ਕਾਫੀ, ਰਸ਼
ਰਸ਼ ਘਟ ਗਿਆ ਭਾਈ, ਜਿਹੜਾ ਹੁਣ ਆਹ ਪੰਜਾਬ 'ਚ ਜਿਹੜੇ ਕਾਂਡ ਹੋ ਰਹੇ ਨੇ ਪਾਕਿਸਤਾਨ ਵਾਲੇ, ਇਸ ਕਰਕੇ ਬਹੁਤ ਹੱਦ ਤੋਂ ਜ਼ਿਆਦਾ ਪ੍ਰਭਾਵ ਜਿਹੜਾ ਪੈ ਚੁੱਕਿਆ ਇਸ ਚੀਜ਼ 'ਚ ਬਹੁਤ ਜ਼ਿਆਦਾ।
ਮੰਦਾ ਹੀ ਚੱਲ ਰਿਹਾ ਕੰਮ।
ਬਹੁਤ ਭਾਜੀ, ਬਹੁਤ ਜ਼ਿਆਦਾ ਸੇਲ 'ਚ ਅੱਧੋ ਅੱਧ ਦਾ ਫਰਕ ਪੈਣ ਲੱਗ ਗਿਆ ਹੌਲੀ ਹੌਲੀ।
ਬਿਲਕੁਲ ਕੰਮ ਮੰਦਾ, ਰੌਣਕਾਂ ਜਮੀ ਖਤਮ ਹੋ ਚੁੱਕੀਆਂ ਨੇ। ਜਿਹੜੇ ਕੁਝ ਪਰਦੇਸੀ ਸੀ ਪੰਜਾਬ ਛੱਡ ਕੇ ਆਪਣੇ ਪਿੰਡਾਂ ਪਿੰਡਾਂ ਨੂੰ ਭੱਜ ਗਏ, ਠੀਕ ਹੈ। ਤੇ ਦੇਖ ਸਕਦੇ ਹੋ ਤੇ ਪਿੱਛੇ ਦੇਖ ਸਕਦੇ ਹੋ ਚੌੜਾ ਬਾਜ਼ਾਰ ਦੀ ਮਾਰਕੀਟ 'ਚ ਆਪਾਂ ਪਹੁੰਚੇ ਹਾਂ, ਠੀਕ ਹੈ ਜੀ। ਤੇ ਹੁਣ ਤੁਸੀਂ ਚੌੜਾ ਬਾਜ਼ਾਰ ਦੀ ਮਾਰਕੀਟ ਦਾ ਤੁਸੀਂ ਜਿਹੜਾ ਇਹ ਨਜ਼ਾਰਾ ਹੈ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਨੇ, ਠੀਕ ਹੈ। ਪਹਿਲਾਂ ਦੇ ਮੁਕਾਬਲੇ ਕਾਫੀ ਜੋ ਕਿ ਹੈ ਤੁਸੀਂ ਦੇਖ ਸਕਦੇ ਹੋ ਇੰਨਾ ਰਸ਼ ਹੈ ਨਹੀਂ। ਸੋ ਦੇਖੋ ਅੱਜ ਦੀ ਵੀਡੀਓ ਨੂੰ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ। ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਹੋਣਾ ਚਾਹੀਦਾ ਜੀ। ਸਦਾ ਹੱਸਦੇ ਰਹੋ, ਸਦਾ ਵੱਸਦੇ ਰਹੋ, ਇਹੀ ਮੇਰੀ ਅਰਦਾਸ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਸੋ ਆਪਾਂ ਇਸ ਟਾਈਮ ਖੜੇ ਹਾਂ ਲੁਧਿਆਣੇ ਸ਼ਹਿਰ ਦੇ ਸਭ ਤੋਂ ਮਸ਼ਹੂਰ ਚੌੜਾ ਬਾਜ਼ਾਰ ਦੀ ਮਾਰਕੀਟ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਘੰਟਾ ਘਰ ਹੈ ਤੇ ਘੰਟਾ ਘਰ ਦੀ ਮਾਰਕੀਟ ਦੇ ਵਿੱਚ ਹੈ ਹੁਣ ਦਾ ਇਸ ਟਾਈਮ ਦਾ ਕੀ ਮਾਹੌਲ ਹੈ ਸਾਰਾ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਮਾਰਕੀਟ ਵਾਲੀ ਬਿਲਕੁਲ ਠੱਪ ਹੈ ਤੇ ਮਾਰਕੀਟ ਦੀਆਂ ਤੁਹਾਨੂੰ ਰੌਣਕਾਂ ਦਿਖਾਉਂਦੇ ਆ ਅੱਜ ਦੇ ਡੇਟ ਦੇ ਵਿੱਚ ਪੰਜਾਬ ਲੁਧਿਆਣਾ ਚੌੜਾ ਬਾਜ਼ਾਰ ਦੀ ਮਾਰਕੀਟ। ਸੋ ਸਾਰਾ ਅੱਜ ਮਾਰਕੀਟ ਆਪਾਂ ਐਕਸਪਲੋਰ ਕਰਾਂਗੇ। ਸੋ ਵੀਡੀਓ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਚੌੜਾ ਬਾਜ਼ਾਰ ਦੀ ਮਾਰਕੀਟ। ਸੋ ਦੇਖ ਸਕਦੇ ਹੋ ਜਿਹੜਾ ਚੌੜਾ ਬਾਜ਼ਾਰ ਦੀ ਮਾਰਕੀਟ ਹੈ ਨਾ, ਇੱਥੋਂ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਸੇ ਇਹੋ ਜਿਹੀ ਮਾਰਕੀਟ ਦਾ ਤੁਹਾਨੂੰ ਹਜੇ ਵਿਊ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਬਿਲਕੁਲ ਕੰਮ ਮੰਦਾ, ਰੌਣਕਾਂ ਜਮੀ ਖਤਮ ਹੋ ਚੁੱਕੀਆਂ ਨੇ। ਜਿਹੜੇ ਕੁਝ ਪਰਦੇਸੀ ਸੀ ਪੰਜਾਬ ਛੱਡ ਕੇ ਆਪਣੇ ਪਿੰਡਾਂ ਪਿੰਡਾਂ ਨੂੰ ਭੱਜ ਗਏ, ਠੀਕ ਹੈ। ਤੇ ਦੇਖ ਸਕਦੇ ਹੋ ਤੇ ਪਿੱਛੇ ਦੇਖ ਸਕਦੇ ਹੋ ਚੌੜਾ ਬਾਜ਼ਾਰ ਦੀ ਮਾਰਕੀਟ 'ਚ ਆਪਾਂ ਪਹੁੰਚੇ ਹਾਂ, ਠੀਕ ਹੈ ਜੀ। ਤੇ ਹੁਣ ਤੁਸੀਂ ਚੌੜਾ ਬਾਜ਼ਾਰ ਦੀ ਮਾਰਕੀਟ ਦਾ ਤੁਸੀਂ ਜਿਹੜਾ ਇਹ ਨਜ਼ਾਰਾ ਹੈ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਨੇ, ਠੀਕ ਹੈ। ਪਹਿਲਾਂ ਦੇ ਮੁਕਾਬਲੇ ਕਾਫੀ ਜੋ ਕਿ ਹੈ ਤੁਸੀਂ ਦੇਖ ਸਕਦੇ ਹੋ ਇੰਨਾ ਰਸ਼ ਹੈ ਨਹੀਂ। ਤੇ ਪਿੱਛੇ ਰਹਿ ਗਿਆ ਚੌੜਾ ਬਾਜ਼ਾਰ, ਠੀਕ ਹੈ। ਪਿੱਛੇ ਸ਼ੁਰੂ ਹੋ ਜਾਂਦਾ ਚੌੜਾ ਬਾਜ਼ਾਰ। ਤੇ ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ। ਤੇ ਰਸ਼ ਪਹਿਲਾਂ ਦੇ ਮੁਕਾਬਲੇ ਬਿਲਕੁਲ ਘਟ ਗਿਆ ਹੈ। ਆਹ ਦੇਖੋ ਸੇਲ ਦੇਖ ਸਕਦੇ ਹੋ ਨਾ,
ਵੀਰੇ, ਸੇਲ ਲੱਗੀ 150 ਰੁਪਏ,
50 ਰੁਪਏ ਦੀ ਤੁਹਾਨੂੰ ਮਿਲ ਜਾਏਗਾ ਬਨੈਣ, ਦੇਖ ਸਕਦੇ ਹੋ 50 ਰੁਪਏ ਦਾ ਬਨੈਣ, ਠੀਕ ਹੈ, ਜਿਹੜਾ ਮਰਜ਼ੀ ਲਓ।
150 ਰੁਪਏ।
150 ਰੁਪਏ ਦੀ ਸੇਲ ਲੱਗ ਗਈ ਹੈ, ਠੀਕ ਆ।
ਇੱਕ ਤੋਂ ਇੱਕ ਵੈਰਾਈਟੀ ਮਿਲੇਗੀ ਵੀਰੇ ਇਹਦੇ ਵਿੱਚ। ਡਾਊਨ ਸ਼ੋਲਡਰ ਪੀਸ ਮਿਲਣਗੇ 150 ਦੀ ਰੇਂਜ ਵਿੱਚ ਜੀ। ਮਾਲ ਇਦਾਂ ਹੈ ਕਿ ਕੰਟਰੋਵਰਸੀ ਜ਼ਿਆਦਾ ਹੋ ਗਈ ਅੱਗੇ ਨਾਲੋਂ, ਤੇ ਜਿਵੇਂ ਹੁਣ ਗਰਮੀ ਦਾ ਮਾਲ ਆਪਾਂ ਲੈ ਕੇ ਉਹਨਾਂ ਦਾ ਮਾਲ ਜ਼ਿਆਦਾਤਰ ਬਾਹਰੋਂ ਆਉਂਦਾ।
ਠੀਕ ਹੈ, ਪਹਿਲਾਂ ਨਾਲੋਂ ਰਸ਼ ਘਟ ਗਿਆ, ਕਾਫੀ ਰਸ਼ ਘਟ ਗਿਆ,
ਰਸ਼ ਘਟ ਗਿਆ ਭਾਈ, ਜਿਹੜਾ ਹੁਣ ਆਹ ਪੰਜਾਬ 'ਚ ਜਿਹੜੇ ਕਾਂਡ ਹੋ ਰਹੇ ਨੇ ਪਾਕਿਸਤਾਨ ਵਾਲੇ, ਇਸ ਕਰਕੇ ਬਹੁਤ ਹੱਦ ਤੋਂ ਜ਼ਿਆਦਾ ਪ੍ਰਭਾਵ ਜਿਹੜਾ ਪੈ ਚੁੱਕਿਆ ਇਸ ਚੀਜ਼ 'ਚ ਬਹੁਤ ਜ਼ਿਆਦਾ, ਬਹੁਤ ਭਾਜੀ, ਬਹੁਤ ਜ਼ਿਆਦਾ ਸੇਲ 'ਚ ਅੱਧੋ ਅੱਧ ਦਾ ਫਰਕ ਪੈਣ ਲੱਗ ਗਿਆ ਹੌਲੀ ਹੌਲੀ।
ਪਰ ਮੰਦਾ ਹੀ ਚੱਲ ਰਿਹਾ ਕੰਮ। ਠੀਕ ਹੈ ਜੀ,
ਤੇ ਬਾਜ਼ਾਰ 'ਚ ਚਾਰ ਚੁਫੇਰੇ ਵਿਖਾ ਸਕਦੇ, ਬਾਜ਼ਾਰ ਦਾ ਮਾਹੌਲ ਬਹੁਤ ਉੱਦਾਂ ਦਾ ਹੋ ਚੁੱਕਿਆ, ਲੋਕੀ ਡਰਦੇ ਨੇ।
ਪਹਿਲਾਂ ਰਸ਼ ਬਹੁਤ ਜ਼ਿਆਦਾ।
ਹਾਂ, ਪਹਿਲਾਂ ਰਸ਼ ਇੰਨਾ ਹੁੰਦਾ ਸੀ ਕਿ ਦੁਕਾਨ 'ਚ ਅਸੀਂ ਆਪ ਨੂੰ ਸਾਡੀ ਜਗ੍ਹਾ ਨਹੀਂ ਮਿਲਦੀ ਹੁੰਦੀ, ਤੇ ਹੁਣ ਤਾਂ ਇੰਨਾ ਜ਼ਿਆਦਾ ਰਸ਼ ਹੈ ਹੀ ਨਹੀਂ ਕਿਤੇ ਬਿਲਕੁਲ ਵੀ, ਬਾਜ਼ਾਰ ਸਾਰੇ ਖਾਲੀ ਹੋ ਗਏ ਨੇ।
ਠੀਕ ਹੈ, ਕੀ ਰੇਟ ਵੀਰੇ ਸ਼ਰਟ?
ਇਹ ਵੀਰੇ ਟੀ-ਸ਼ਰਟ ਵਗੈਰਾ ਸਾਰੀ ਆਪਣੀ 150 ਰੁਪਏ ਲੱਗੀ ਹੈ। ਕੋਟ ਸੈੱਟ ਮਿਲ ਜਾਣਗੇ ਤੁਹਾਨੂੰ 400 ਦੀ ਰੇਂਜ 'ਚ, ਕਾਟਨ ਦਾ ਸਟੱਫ ਹੋਏਗਾ, 4-5 ਕਲਰ ਮਿਲ ਜਾਣਗੇ।
ਠੀਕ
ਇਹਦੇ ਅੰਦਰੋਂ ਵਿਖਾ ਦਿੰਦੇ, ਹੋਰ ਮਾਲ ਆਪਣੇ ਕੋਲ ਪਿਆ ਹੋਇਆ। ਆਹ ਫੁੱਲ ਬਾਜੂ ਟੀ-ਸ਼ਰਟ ਹੈਗੀ ਹੈ ਇੱਧਰ ਸਾਰੀ, ਤੇ ਲੇਡੀਜ਼ ਕਰੋਪ ਟੀ-ਸ਼ਰਟ ਵਗੈਰਾ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ।
ਠੀਕ ਹੈ ਜੀ, ਕਿੱਥੇ ਆਉਣਾ ਪੈਣਾ ਵੀਰੇ?
ਹਾਂਜੀ ਵੀਰੇ, ਆਉਣਾ ਵੀਰੇ ਆਪਣੇ ਚੌੜਾ ਬਾਜ਼ਾਰ ਪਾਲ ਵਾਲਾ ਸ਼ੋਰੂਮ ਦੇ ਸਾਹਮਣੇ ਬੱਬੂ ਪ੍ਰੋਪਰਟੀ ਡੀਲਰ ਚ ਆ ਜਾਣਾ।
ਸੋ ਤੁਸੀਂ ਦੇਖ ਸਕਦੇ ਹੋ ਇੰਡਿਆ ਤੇ ਪਾਕਿਸਤਾਨ ਦੇ ਮਾਹੌਲ ਨੂੰ ਦੇਖਦੇ ਹੋਏ ਮਾਰਕੀਟ ਤੇ ਕੀ ਅਸਰ ਪਿਆ ਹੈ, ਤੁਸੀਂ ਸਾਰਾ ਦੇਖ ਸਕਦੇ ਹੋ ਨਾ। ਕਾਫੀ ਕੰਮ ਮੰਦਾ ਚੱਲ ਰਿਹਾ ਇਹਨਾਂ ਦਾ। ਤੇ ਇਹੋ ਜਿਹੀ ਹਜੇ ਤੁਹਾਨੂੰ ਮਾਰਕੀਟ ਦਿਖਾ ਰਹੇ ਹਾਂ, ਠੀਕ ਹੈ। ਬਿਲਕੁਲ ਰਸਤਾ ਜਿਵੇਂ ਤੁਸੀਂ ਦੇਖ ਸਕਦੇ ਹੋ ਖਾਲੀ ਖਾਲੀ, ਕਿਸੇ ਟਾਈਮ ਪੂਰਾ ਉਰੇ ਰਸ਼ ਹੁੰਦਾ ਜੀ, ਬਿਲਕੁਲ ਰਸ਼ ਘੱਟ ਗਿਆ ਹੈ।
ਆਜੋ ਭਾਜੀ ਆਜੋ, 15-1500 ਰੁਪਏ ਕੋਟ ਪੈਂਟ ਮਿਲੇਗਾ, ਆਜੋ।
15-1500 ਦੇ।
1500 ਰੁਪਏ ਕੋਟ ਪੈਂਟ, ਆਜੋ ਦੇਖ ਲਓ।
ਸੋ ਤੁਸੀਂ ਦੇਖ ਸਕਦੇ ਹੋ ਉੱਥੇ ਤੁਹਾਨੂੰ ਕੋਟ ਪੈਂਟ ਮਿਲ ਜਾਏਗਾ, ਬਲੇਜ਼ਰ ਮਿਲ ਜਾਏਗਾ, ਠੀਕ ਹੈ, ਘੰਟਾ ਘਰ ਦੇ ਸਾਹਮਣੇ। ਸੋ ਕੱਲੀ ਕੱਲੀ ਰੇਟ ਦਾ ਤੁਹਾਨੂੰ ਦੱਸਦੇ ਹਾਂ, ਠੀਕ ਹੈ, ਤੇ ਇਹਨਾਂ ਨੂੰ ਪੁੱਛਦੇ ਹਾਂ ਪੰਜਾਬ ਤੇ ਜਿਹੜੇ ਮਾਰਕੀਟ ਇਹਨਾਂ ਦੇ ਕੀ ਪ੍ਰਭਾਵ ਪਿਆ ਹੈ, ਤੁਸੀਂ ਸਾਰਾ ਦੇਖ ਸਕਦੇ ਹੋ। ਤੇ ਬਲੇਜ਼ਰ ਕੋਟ ਪੈਂਟ ਜੋ ਵੀ ਹੈ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਏਗਾ। ਕੀ ਰੇਟ ਨੇ, ਕੀ ਪ੍ਰਾਈਜ਼ ਨੇ, ਪੰਜਾਬ ਦੇ ਕੀ ਮਾਹੌਲ ਨੇ, ਮਾਰਕੀਟ ਤੇ ਕੀ ਪ੍ਰਭਾਵ ਪਿਆ ਇੰਡਿਆ ਤੇ ਪਾਕਿਸਤਾਨ ਦਾ। ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜਾ ਯੁੱਧ ਚੱਲ ਰਿਹਾ ਹੈ ਉਹਨੂੰ ਦੇਖਦੇ ਹੋਏ ਮਾਰਕੀਟ ਤੇ ਕੀ ਪ੍ਰਭਾਵ ਪਿਆ ਇਸ ਟਾਈਮ?
ਮਾਰਕੀਟ ਦਾ ਮਾਹੌਲ ਤਾਂ ਭਾਜੀ ਠੰਡਾ ਹੀ ਹੈ ਇਸ ਟਾਈਮ।
ਠੰਡਾ ਹੀ ਹੈ, ਪਹਿਲਾਂ ਤਾਂ ਰਸ਼ ਬਹੁਤ ਜ਼ਿਆਦਾ ਹੁੰਦਾ ਸੀ,
ਲੋਕੀ ਆ ਸਾਰੇ ਪਿੰਡਾਂ ਨੂੰ ਭੱਜ ਗਏ, ਇੱਥੇ ਰਹਿ ਕੀ ਗਿਆ।
ਸਾਰੇ ਪਿੰਡਾਂ ਨੂੰ ਭੱਜ ਗਏ ਨਾ, ਰਹਿ ਕੀ ਗਿਆ। ਤੇ ਜਿਹੜੇ ਹੋਰ ਜਿਹੜੇ ਦੇਖ ਰਹੇ ਨੇ ਵੀਰ ਹਨਾ, ਉਹਨਾਂ ਵਾਸਤੇ ਬਲੇਜ਼ਰ ਕੋਟ ਹਨਾ, ਉਹ ਕੀ ਪ੍ਰਾਈਜ਼ ਨੇ, ਕੀ ਰੇਟ?
ਸਾਰੀ ਵੈਰਾਈਟੀ ਮਿਲ ਜੇਗੀ ਭਾਜੀ, ਆਪਣਾ ਹੋਲਸੇਲ ਦਾ ਕੰਮ ਹੀ ਹੈ।
ਹੋਲਸੇਲ ਦਾ ਕੰਮ ਜੀ। ਹਾਂ,
ਕੋਟ ਪੈਂਟ ਮਿਲ ਜਾਣਗੇ, ਹੋਰ ਵੈਰਾਈਟੀ ਬਥੇਰੀ ਮਿਲ ਜੇਗੀ।
ਕੀ ਰੇਟ ਵੀਰੇ ਇਹਨਾਂ ਦਾ?
ਭਾਜੀ ਸਾਡੇ ਕੋਲ 1500 ਤੋਂ ਸਟਾਰਟ ਹੋ ਜਾਂਦਾ।
1500 ਤੋਂ। ਤੇ ਇਹਦਾ ਕੀ ਰੇਟ ਆ?
1500 ਤੋਂ ਸਟਾਰਟਿੰਗ ਹੈ। ਜਿਹੜੇ ਡਿਜ਼ਾਈਨਰ ਦੇ ਵਿੱਚ ਚੀਜ਼ਾਂ ਲੈਣੀ ਆਹ ਚੀਜ਼ ਲਓਗੇ 2000, 2500, 1800, ਅਲੱਗ-ਅਲੱਗ ਰੇਟ ਨਾਲ ਕਲਰ ਮਿਲ ਜਾਣਗੇ ਇਹਦੇ 'ਚ।
ਠੀਕ ਹੈ ਜੀ।
ਕਲਰ ਸਾਰੇ ਮਿਲ ਜਾਣਗੇ ਜਿੱਦਾਂ ਦਾ ਕਹੋਗੇ।
ਤੇ ਜੇ ਕਿਸੇ ਨੇ ਲੈਣਾ ਹੋਵੇ ਵੀਰੇ, ਕਿੱਥੇ ਆਉਣਾ ਪਏਗਾ?
ਭਾਜੀ ਚੌੜਾ ਬਾਜ਼ਾਰ,
ਚੌੜਾ ਬਾਜ਼ਾਰ ਫੇਮਸ ਮਾਰਕੀਟ ਹੈ ਲੁਧਿਆਣੇ ਸ਼ਹਿਰ।
ਲੁਧਿਆਣਾ ਚੌੜਾ ਬਾਜ਼ਾਰ, RK steel ਬਰਤਨ ਵਾਲਾ, ਉਹਦੇ ਸਾਹਮਣੇ ਸ਼ੋਪ ਹੈਗੀ ਹੈ, ਮੋਂਗਾ ਰੈਡੀਮੇਡ।
ਕੀ ਨਾਮ ਵੀਰੇ ਆਪਣਾ?
ਮੇਰਾ ਗੁਰਦੀਪ ਸਿੰਘ ਭਾਜੀ।
ਗੁਰਦੀਪ ਸਿੰਘ ਜੀ।
ਹਾਂਜੀ।
ਠੀਕ ਹੈ ਜੀ।
ਦਾ ਬਾਸਕਟਾਂ ਵਗੈਰਾ ਲੈਣੀਆਂ, ਸਾਰੀ ਵੈਰਾਈਟੀ ਮਿਲ ਜਾਏਗੀ ਬਾਸਕਟਾਂ 'ਚ। ਕਲਰ ਜਿੱਦਾਂ ਦਾ ਕਹੋਗੇ ਉੱਦਾਂ ਦੇ ਸਾਰੇ ਮਿਲ ਜਾਣਗੇ।
ਕੀ ਰੇਟ ਹੈ ਵੀਰੇ ਨਾ ਕਲਰ ਦਾ?
ਭਾਜੀ ਬਾਸਕਟ 500 ਰੁਪਏ ਤੋਂ ਸਟਾਰਟ ਹੋ ਜਾਏਗੀ ਸਾਡੇ ਕੋਲ।
500 ਰੁਪਏ ਸਟਾਰਟ ਹੋ ਜਾਏਗਾ।
ਜਿੱਦਾਂ ਦਾ ਕਲਰ ਕਹਿਣਗੇ ਉੱਦਾਂ ਦਾ ਕਲਰ, ਸਿੰਪਲ ਸਿੰਪਲ ਲੈਣੀ ਸਿੰਪਲ ਚੀਜ਼ ਮਿਲ ਜਾਏਗੀ।
ਕੀ ਰੇਟ ਹੈ ਇਹਨਾਂ?
ਇਹ 500 ਰੁਪਏ ਤੋਂ ਸਟਾਰਟ ਹੋ ਜਾਏਗੀ ਭਾਜੀ।
500 ਰੁਪਏ ਤੋਂ ਮਿਲ ਜਾਏਗਾ ਬਾਸਕਟ। ਠੀਕ ਹੈ,
600, ਬਾਕੀ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ।
ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗਾ।
ਸਟਿਚ ਕਰਾਉਣਾ ਸਟਿਚ ਵੀ ਹੋ ਜਾਏਗਾ।
ਲੋ ਜੀ, ਦੇਖ ਸਕਦੇ ਹੋ ਇਸ ਜਗ੍ਹਾ ਤੇ ਸੀ, ਠੀਕ ਆ। ਤੇ ਇਹੋ ਜਿਹਾ ਤੁਹਾਨੂੰ ਮਾਰਕੀਟ ਦੇਖਣ ਨੂੰ ਮਿਲੇਗਾ। ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਇੱਥੇ ਤੁਹਾਨੂੰ ਗੰਨੇ ਦਾ ਜੂਸ ਮਿਲ ਜਾਏਗਾ, ਠੀਕ ਹੈ, 10 ਰੁਪਏ ਗਲਾਸ, 10 ਰੁਪਏ ਗਲਾਸ। ਤੇ ਮਾਰਕੀਟ ਦੀ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ, ਬਿਲਕੁਲ ਮੰਦਾ ਪਿਆ ਕੰਮ, ਬਿਲਕੁਲ ਸ਼ਾਂਤ ਹੈ, ਠੀਕ ਹੈ। ਤੇ ਇਸ ਜਗ੍ਹਾ ਤੇ ਤੁਹਾਨੂੰ ਦੇਖ ਸਕਦੇ ਹੋ ਇਹੋ ਜਿਹੇ ਇਹੋ ਜਿਹੇ ਕੱਪੜੇ ਇੱਥੇ ਤੁਹਾਨੂੰ ਮਿਲ ਜਾਏਗਾ। ਸੂਟ 350 ਰੁਪਏ ਦੀ ਰੇਂਜ ਦੇ ਵਿੱਚ, ਜਿਹੜਾ ਮਰਜ਼ੀ ਸੂਟ ਲਓ, ਠੀਕ ਹੈ, ਸਾਰੇ ਕਲਰ ਮਿਲ ਜਾਣਗੇ, ਜਿਹੜਾ ਮਰਜ਼ੀ ਕਲਰ ਲਓ 350 ਰੁਪਏ ਦੇ ਵਿੱਚ, ਠੀਕ ਹੈ। ਇੱਥੇ ਤੁਹਾਨੂੰ ਮਿਲ ਜਾਏਗਾ ਲੇਡੀਜ਼ ਚੱਪਲਾਂ ਮਿਲ ਜਾਣਗੀਆਂ, ਠੀਕ ਹੈ। ਲੇਡੀਜ਼ ਚੱਪਲਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਮਰਜ਼ੀ ਲੇਡੀਜ਼ ਚੱਪਲ ਲਓ, ਆਹ ਦੇਖ ਸਕਦੇ ਹੋ, ਸਿਰਫ 200 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਅੱਡ ਅੱਡ ਰੇਟ ਨੇ, ਠੀਕ ਹੈ, ਦੇਖ ਸਕਦੇ ਹੋ ਵੈਰਾਈਟੀ। ਲਓ ਇਹ ਚੈੱਕ ਕਰੋ, ਕਿਸੇ ਟਾਈਮ ਇਸ ਜਗ੍ਹਾ ਤੇ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਸੀ, ਠੀਕ ਹੈ। ਤੇ ਹੁਣ ਮਾਰਕੀਟ ਜਮੀ ਸੁੰਨਾ ਪਿਆ, ਜਮੀ ਸੁੰਨਾ। ਲੋ ਚੈੱਕ ਕਰੋ, ਜਮੀ ਰਾਸਤਾ ਖਾਲੀ, ਕਿਸੇ ਟਾਈਮ ਪੂਰਾ ਫੁੱਲ ਭਰਿਆ ਜਾਂਦਾ ਸੀ, ਠੀਕ ਹੈ। ਤੇ ਮਾਰਕੀਟ ਤੇ ਕਾਫੀ ਅਸਰ ਪਿਆ ਹੈ ਇੰਡਿਆ ਤੇ ਪਾਕਿਸਤਾਨ ਦੇ ਲੜਾਈ ਨੂੰ ਲੈ ਕੇ। ਇਹ ਚੌੜਾ ਬਾਜ਼ਾਰ ਲੁਧਿਆਣੇ ਦੀ ਮਾਰਕੀਟ ਦਿਖਾ ਰਹੇ ਹਾਂ, ਠੀਕ ਹੈ। ਆਪਾਂ ਇੱਕ ਇਹੋ ਜਿਹੀ ਮਾਰਕੀਟ 'ਚ ਪਹੁੰਚੇ ਹਾਂ ਜਿੱਥੇ ਤੁਹਾਨੂੰ ਮੋਬਾਈਲ ਐਕਸੈਸਰੀ, ਮੋਬਾਈਲ ਦੇ ਹਰੇਕ ਪਾਰਟ ਤੁਹਾਨੂੰ ਗੁੜ ਮੰਡੀ ਤੋਂ ਮਿਲ ਜਾਣਗੇ। ਤੇ ਗੁੜ ਮੰਡੀ ਦਾ ਪੂਰਾ ਵੀਡੀਓ ਤੁਹਾਨੂੰ ਦਿਖਾਵਾਂਗੇ, ਐਕਸਪਲੋਰ ਕਰਕੇ ਦਿਖਾਵਾਂਗੇ, ਠੀਕ ਹੈ। ਤੇ ਹਾਂਜੀ, ਦੇਖ ਸਕਦੇ ਹੋ ਆਪਾਂ ਹੁਣ ਗੁੜ ਮੰਡੀ ਹੈ, ਠੀਕ ਹੈ, ਆਪਾਂ ਐਂਟਰ ਕਰਦੇ ਹਾਂ। ਤੇ ਗੁੜ ਮੰਡੀ ਮੋਬਾਈਲ ਅਸੈਸਰੀ ਹੋਰ ਜਿਹੜੇ ਮੋਬਾਈਲ ਦੇ ਸਪੇਅਰ ਪਾਰਟ ਨੇ ਬਹੁਤ ਹੀ ਸਸਤੇ ਰੇਟਾਂ ਤੇ ਇੱਥੇ ਮਿਲਦੇ ਨੇ ਤੇ ਬਹੁਤ ਮਸ਼ਹੂਰ ਮਾਰਕੀਟ ਹੈ ਗੁੜ ਮੰਡੀ ਤੇ ਦੁਕਾਨਦਾਰ ਵੀ ਜਿਹੜੇ ਮਾਲ ਹੈ ਗੁੜ ਮੰਡੀ ਚੱਕਦੇ ਨੇ। ਤੇ ਇੰਡੀਆ ਤੇ ਪਾਕਿਸਤਾਨ ਦੇ ਲੜਾਈ ਕਰਕੇ ਤੁਸੀਂ ਦੇਖ ਸਕਦੇ ਹੋ ਮਾਰਕੀਟ ਤੇ ਕੀ ਪ੍ਰਭਾਵ ਪਿਆ ਹੈ, ਠੀਕ ਹੈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਗੁੜ ਮੰਡੀ ਦਾ ਪਾਰਕਿੰਗ ਹੈ, ਠੀਕ ਹੈ, ਗੁੜ ਮੰਡੀ ਦਾ ਪਾਰਕਿੰਗ। ਤੇ ਮੋਬਾਈਲ ਅਸੈਸਰੀ ਹੋਰ ਸੈਕਿੰਡ ਹੈਂਡ ਫੋਨ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਣਗੇ। ਤੇ ਕੀ ਰੇਟ ਨੇ, ਕੀ ਪ੍ਰਾਈਜ਼ ਨੇ, ਤੁਸੀਂ ਦੇਖ ਸਕਦੇ ਹੋ। ਜੋ ਮਰਜ਼ੀ ਫੋਨ ਲਓ, ਸੈਕਿੰਡ ਹੈਂਡ ਫੋਨ ਇਸ ਜਗ੍ਹਾ ਤੇ ਮਿਲ ਜਾਣਗੇ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਗੁੜ ਮੰਡੀ ਤੇ ਪੂਰੀ ਵੀਡੀਓ ਦਿਖਾਉਣ ਲੱਗੇ ਹਾਂ। ਇੱਥੇ ਤੱਕ ਤੁਹਾਨੂੰ ਮੋਬਾਈਲ ਦੇ ਜਿਹੜੇ ਡੱਬੇ ਬੰਦ ਨੇ ਇਹ ਵੀ ਤੁਹਾਨੂੰ ਮਿਲ ਜਾਣਗੇ, ਜਿਹੜਾ ਮਰਜ਼ੀ ਫੋਨ ਲਓ, ਠੀਕ ਹੈ। ਇੱਥੇ ਤੱਕ ਤੁਹਾਨੂੰ ਆਈਫੋਨ ਹੋ ਗਏ, ਰੈਡਮੀ ਦੇ ਹੋ ਗਏ, ਮੋਟੋ ਦੇ ਹੋ ਗਏ, ਹੋਰ ਤੁਹਾਨੂੰ ਸਾਰੀ ਵੈਰਾਈਟੀ ਦੇ ਜਿਹੜੇ ਫੋਨ ਨੇ ਇਸ ਜਗ੍ਹਾ ਤੇ ਮਿਲ ਜਾਣਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹੋ ਜਿਹੀ ਮਾਰਕੀਟ ਹੈ ਕੁਛ। ਇੱਥੇ ਤੱਕ ਤੁਹਾਨੂੰ ਜਿਹੜੇ ਫੋਰ ਫੋਨ ਨੇ ਸੈਮਸੰਗ, ਵੀਵੋ, ਹੋਰ ਤੁਹਾਨੂੰ ਜਿਹੜੇ ਓਪੋ ਦੇ ਫੋਨ ਨੇ ਤੁਹਾਨੂੰ ਮਿਲ ਜਾਣਗੇ। ਸਕਦੇ ਹੋ ਨਾ, ਇਹੋ ਜਿਹੀ ਮਾਰਕੀਟ ਹੈ।
ਜਦੋਂ ਵੀ ਤੁਸੀਂ ਗੁੜ ਮੰਡੀ ਦੇ ਵਿੱਚ ਸ਼ਾਪਿੰਗ ਕਰਨਾ, ਸਮਾਨ ਲੈਣਾ ਤਾਂ ਠੱਗਾਂ ਤੋਂ ਬਚ ਕੇ ਰਹੋ।
ਤੇ ਮੋਬਾਈਲ ਦੇ ਅਸੈਸਰੀ ਸਮਾਨ ਤੁਹਾਨੂੰ ਸਾਰੇ ਇਸ ਜਗ੍ਹਾ ਤੋਂ ਮਿਲ ਜਾਣਗੇ। ਸੋ ਅੱਜ ਦੀ ਵੀਡੀਓ ਇੱਥੇ ਤੱਕ ਦਾ ਹੀ, ਮਿਲਦੇ ਹਾਂ ਫੇਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ? ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਲ ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।